ਓਸ਼ੋ: ਮੇਰਾ ਬੱਚਿਆਂ ਦੀ ਸਿੱਖਿਆ ਵਿੱਚ ਨਿਰਭੈ ਉੱਤੇ ਜ਼ੋਰ ਹੈ। ਕਦੇ ਭੁੱਲ ਕੇ ਵੀ ਬੱਚੇ ਨੂੰ ਨਾ ਕਹਿਣਾ ਕਿ ਬਾਹਰ ਹਨੇਰਾ ਹੈ, ਉੱਥੇ ਨਾ ਜਾਈਂ। ਤੁਹਾਨੂੰ ਪਤਾ ਨਹੀਂ ਤੁਸੀਂ ਉਹਦੇ ਨਾਭੀ ਕੇਂਦਰ ਨੂੰ ਹਮੇਸ਼ਾ ਲਈ ਨੁਕਸਾਨ ਪੁਜਾ ਰਹੇ ਹੋ। ਜਿੱਥੇ ਹਨੇਰਾ ਹੋਵੇ, ਉੱਥੇ ਬੱਚਿਆਂ ਨੂੰ ਕਹਿਣਾ ਕਿ ਜ਼ਰੂਰ ਬਾਹਰ ਜਾਓ, ਬਾਹਰ ਹਨੇਰਾ ਤੁਹਾਨੂੰ ਸੱਦ ਰਿਹਾ ਹੈ। ਨਦੀ ਤੇ ਪੁਰ ਉੱਤੇ ਆਈ ਹੋਵੇ ਤਾਂ ਬੱਚਿਆਂ ਨੂੰ ਨਾ ਕਹਿਣਾ ਕਿ ਇਸ 'ਚ ਨਾ ਉਤਰੋ, ਕਿਉਂਕਿ ਤੁਹਾਨੂੰ ਪਤਾ ਨਹੀਂ ਚੜ੍ਹਾਅ ਤੇ ਆਈ ਨਦੀ 'ਚ ਜਿਹੜਾ ਬੱਚਾ ਉਤਰਨ ਦੀ ਹਿੰਮਤ ਕਰਦਾ, ਉਹਦੀ ਨਾਭੀ ਕੇਂਦਰ ਵਿਕਸਿਤ ਹੁੰਦਾ ਹੈ। ਜਿਹੜਾ ਬੱਚਾ ਨਹੀਂ ਉਤਰਦਾ, ਉਹਦਾ ਨਾਭੀ ਕੇਂਦਰ ਕਮਜ਼ੋਰ ਤੇ ਮੱਧਮ ਹੁੰਦਾ ਜਾਂਦਾ ਹੈ। ਬੱਚੇ ਪਹਾੜ ਤੇ ਚੜ੍ਹਦੇ ਹੋਣ, ਚੜ੍ਹਨ ਦਿਓ। ਬੱਚੇ ਬਿਰਛਾਂ ਤੇ ਚੜ੍ਹਦੇ ਹੋਣ, ਚੜ੍ਹਨ ਦਿਓ। ਜਿੱਥੇ ਸਾਹਸ ਤੇ ਨਿਰਭੈ ਇਹਨਾਂ ਨੂੰ ਉਪਲਬਧ ਹੁੰਦਾ ਹੋਵੇ, ਉੱਥੇ ਉਹਨਾਂ ਨੂੰ ਜਾਣ ਦੇਣਾ। ਜੇ ਕਿਸੇ ਕੌਮ 'ਚ 50,000 ਬੱਚੇ ਹਰ ਸਾਲ ਮਰ ਜਾਣ, ਪਹਾੜਾਂ ਉੱਤੇ ਚੜ੍ਹਨ 'ਚ, ਨਦੀਆਂ ਦੇ ਤੈਰਨ 'ਚ, ਬਿਰਛਾਂ ਤੇ ਚੜ੍ਹਨ 'ਚ ਕੋਈ ਹਰਜ਼ ਨਹੀਂ। ਪਰ ਜੇ ਪੂਰੀ ਕੌਮ ਦੇ ਬੱਚੇ ਡਰ ਨਾਲ ਮਰ ਜਾਣ ਤੇ ਨਿਰਭੈ ਤੋਂ ਸੱਖਣੇ ਹੋ ਜਾਣ, ਤਾਂ ਉਹ ਪੂਰੀ ਕੌਮ ਜਿਉਂਦੀ ਤਾਂ ਦਿਖਾਈ ਪੈਂਦੀ ਹੈ, ਪਰ ਅਸਲ 'ਚ ਪੂਰੀ ਕੌਮ ਮਰ ਗਈ ਹੁੰਦੀ ਹੈ। ਧੰਨ।